ਇੱਥੇ ਹੀ ਇਹ ਉਹ ਸੜਕ ਹੈ ਜਿੱਥੇ ਉਸ ਕੁੜੀ ਦਾ ਅਹ, ਕਤਲ ਹੋਇਆ ਸੀ ਕੁਝ ਦੇਰ ਪਹਿਲਾਂ, ਇੱਥੇ ਜਿੱਥੇ ਮਿੱਟੀ ਪਾਈ ਗਈ ਹੈ, ਕਿਉਂਕਿ ਇੱਥੇ ਖੂਨ ਡਿੱਗਿਆ ਹੋਇਆ ਸਾਰਾ। ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਹੱਲੇ ਵੀ ਖੂਨ ਡਿੱਗਿਆ ਹੋਇਆ ਹੈ। ਤੇ ਦੂਜੇ ਪਾਸੇ ਕਿੱਥੋਂ ਉਹ ਕੁੜੀ ਆ ਰਹੀ ਸੀ, ਇਹ ਜਿਹੜੀ ਹੈ ਉਹ ਆਸ-ਪਾਸ ਦੇ ਲੋਕ ਵੀ ਇੱਥੇ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਸੀਗੇ ਇੱਥੇ? ਕੋਈ ਸੀਗਾ ਇੱਥੇ ਉਸ ਦੌਰਾਨ ਜਦ ਹਾਦਸਾ ਹੋਇਆ? ਜਦ ਹਾਦਸਾ ਹੋਇਆ, ਕੋਈ ਸੀਗਾ ਇੱਥੇ ਉਸ ਦੌਰਾਨ ਤੁਹਾਡੇ ਚੋਂ ਕਿਸੇ ਨੂੰ? ਕੋਈ ਨਹੀਂ ਸੀਗਾ?
ਨਹੀਂ ਵੀਰ, ਉਹਦਾ ਸਵੇਰੇ ਸਵੇਰੇ ਹੋਇਆ।
ਹੈ?
ਉਸ ਟਾਈਮ ਕੋਈ ਨਹੀਂ ਸੀਗਾ।
ਅੱਛਾ, ਕੋਈ ਨਹੀਂ ਸੀਗਾ ਉਸ ਦੌਰਾਨ।
ਚੱਲਦੀ ਰੋਡ ਦੇ ਉੱਤੇ ਕੋਈ ਨਹੀਂ ਪਤਾ ਲੱਗਦਾ, ਬੰਦੇ ਜਿਹੜੇ ਗਏ ਆ ਨਾਲ, ਉਹ ਕੁੜੀ ਮੁੰਡੇ ਨਾਲ ਗਏ ਸੀ।
ਅੱਛਾ,
ਇਹ ਦੱਸਦੇ ਨੇ, ਮੈਂ ਵੀ ਇੱਥੇ ਖੜੇ ਸੁਣਿਆ ਪੁਲਿਸ ਆਇਆ।
ਤੇ ਵੈਸੇ ਉਹ ਕੁੜੀਆਂ ਆ ਰਹੀਆਂ ਸੀ, ਇੱਥੋਂ ਹੀ ਆ ਰਹੀਆਂ ਸੀ, ਕਿੱਥੋਂ ਆ ਰਹੀਆਂ ਸੀਗੀਆਂ?
ਇਹ ਨਹੀਂ ਪਤਾ।
ਅੱਛਾ, ਫਿਲਹਾਲ ਜਿਹੜੀ ਕਿਉਂਕਿ ਅਸੀਂ ਵੀਡੀਓ ਦੇਖ ਰਹੇ ਹਾਂ ਜਿਹੜੀ ਸੀਸੀਟੀਵੀ ਦਿਖਾ ਰਹੀ ਹੈ।
ये जो आ रही है ना, सुनिए, मेरे पास वीडियो पड़ी है इसकी।
ਹਾਂ, ਕਿੱਥੋਂ ਆ ਰਹੀ ਸੀ ਕਿ ਪਤਾ?
ये यहाँ से ना टेम्पू से उतरी थी, तीन लड़कियां थी, तो इधर को जा रही थी, वो बंदा इधर ही बैठा हुआ था यहाँ पे।
ਹਾਂ, ਇੱਧਰ ਇੱਧਰ, ਅੱਛਾ, ਇੱਥੇ ਬੈਠਾ।
हाँ, सरदार सरदार इधर ही बैठा हुआ था, बैग था उसका, बैग छोड़ के तो वो चला गया, पुलिस वालों के पास है बैग, ठीक है जी। फिर वो लड़की को ना रोका उसने, बातचीत करने लग गया, फिर उसने ना तलवार निकाल ली, इतनी बड़ी सी तलवार निकाल के फिर वो लड़की भागी, तो एक गाड़ी जा रही थी, उसी में टक्कर खा के वो गिर गई। फिर उसने मारना चालू कर दिया, उसका एक हाथ वो जमी डैमेज हो गया, तो उसके मांस उसके अंदर लगा हुआ, हड्डी कट गई है, सर पे चार वार है, एक यहाँ पे, एक इधर है, एक इधर है, एक इस तरफ है, इधर ही। बाकी मेरे पास उसकी वीडियो मेरे पास पड़ी हुई है।
ਮੈਂ ਵੀਡੀਓ ਅਸੀਂ ਦੇਖ ਰਹੇ ਹਾਂ, ਯਾਨੀ ਇੱਥੇ ਇੱਥੇ ਵੇਟ ਕਰ ਰਿਹਾ ਸੀ, ਇੱਧਰ ਇੱਧਰ ਬੈਠਾ।
हाँ, इधर इधर बैठ के, इस पे इस पे बैठ के वेट कर रहा था, यहाँ पे यहाँ पे बैठ के।
ਅੱਛਾ, ਮਤਲਬ ਪਹਿਲਾਂ ਜਾਣਕਾਰੀ ਸੀ ਆਪਸ ਵਿੱਚ, ਤਾਂ ਹੀ ਗੱਲ ਕਰ ਰਹੇ ਸੀ।
हाँ, ये तो पता नहीं है, हम तो मुसाफिर थे रास्ते वाले, हमने तो मैंने तो वहां से देख रहा था, मैं वहां से जब गाड़ी लेके गया हूँ ना, मैं वहां से मैं देख रहा था उसको जब वो मार रहा था।
तो जब देख रहे थे तो फिर आपने रोका नहीं, मदद नहीं की?
अरे जी, उसके पास हथियार है जी, अब वो एक एक खून कर रहा है, उसको दूसरा खून करने में क्या वो फर्क पड़ेगा जी। दुनिया भर इधर पब्लिक थी, कोई पब्लिक नहीं आई है। हाँ, पुलिस वालों को फोन किया, पुलिस वाले मौके पर भी नहीं पहुंचे, वो वो पहुंचे कम से कम आधे पौने घंटे के बाद पहुंचे पुलिस वाले। ये घटना है कि साढ़े आठ बजे, आठ साढ़े आठ बजे से पहले की है, यानी कि आठ बीस के करीब की है ये घटना।
ਅੱਛਾ,
हाँ, आठ बीस के।
ਪੀਕ ਟਾਈਮ ਹੁੰਦਾ ਜੀ ਅੱਠ ਅੱਠ ਤੋਂ ਨੌਂ ਵਜੇ ਦਾ ਉਰੇ ਪੀਕ ਟਾਈਮ ਹੁੰਦਾ ਆ, ਮਤਲਬ ਇੰਨੀ ਪਬਲਿਕ ਹੁੰਦੀ ਹੈ ਜੇ ਪਬਲਿਕ ਚਾਹੁੰਦੀ, ਬਟ ਹਥਿਆਰ ਦੇ ਅੱਗੇ ਹਰ ਬੰਦਾ ਡਰਦਾ।
ਹਾਂਜੀ ਹਾਂਜੀ।
ਗੱਲ ਤਾਂ ਇਹ ਹੈ ਜੀ, ਜੇ ਇਕੱਠੇ ਹੋ ਜਾਣ, ਪਰ ਇਕੱਠੇ ਹੋਣ ਦੀ ਹਿੰਮਤ ਹੋਈ ਨਹੀਂ ਜੀ ਕਿਸੇ ਦੀ।
ਪਰ ਜਦ ਇਕੱਠੇ ਹੋ ਜਾਣ ਸਾਰੇ ਫਿਰ ਹਥਿਆਰ ਦੇ।
ਜਦੋਂ ਇੱਕ ਬੰਦਾ ਅੱਗਿਓਂ ਗਾਹਾਂ ਵਾਲਾ ਬੰਦਾ ਪਾਗਲ ਹੋਇਆ ਹੋਵੇ ਨਾ, ਜਦੋਂ ਕਹਿੰਦੇ ਨਹੀਂ ਪਾਗਲ ਕੁੱਤੇ ਦੇ ਲਾਗੇ ਫਿਰ ਬੰਦਾ ਨਹੀਂ ਲੱਗਦਾ। ਹਰੇਕ ਬੰਦੇ ਨੂੰ ਆਪਣੀ ਜਾਨ ਪਿਆਰੀ ਹੈ ਜੀ, ਗੱਲ ਤਾਂ ਇਹੀ ਆ। ਬਸ ਤਰਾਸਦੀ ਸਾਡੀ ਇੱਥੇ ਆ ਕਿ ਅਸੀਂ ਇਕੱਠੇ ਛੇਤੀ ਨਹੀਂ ਹੁੰਦੇ, ਅਸੀਂ ਬਾਅਦ ਚ ਹੀ ਇਕੱਠੇ ਹੁੰਦੇ ਹਾਂ।
ਅੱਛਾ, ਬਾਅਦ ਚ ਕਹਿੰਦੇ ਆਪਸ ਹੀ ਲੋਕਾਂ ਨੇ ਹਸਪਤਾਲ ਪਹੁੰਚਾਇਆ ਕੁੜੀ ਨੂੰ।
ਹਾਂਜੀ ਹਾਂਜੀ, ਐਂਬੂਲੈਂਸ ਐਂਬੂਲੈਂਸ ਬਹੁਤ ਲੇਟ।
फरीदकोट की वो लड़की ना उधर की फरी फतेहगढ़ साहिब की लड़की है वो।
आपको कैसे पता?
हाँ जी, वो ना उस, उसकी जो फ्रेंड थी ना, वो बता रही थी।
कैसे पता?
हाँ, ये रही वीडियो उसकी।
ਤਸਵੀਰਾਂ ਨੇ ਬਹੁਤ ਅ, ਖੌਫਨਾਕ ਨੇ, ਇਸ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਨਾ ਹੀ ਦਿਖਾਈਏ। ਪਰ ਫਿਲਹਾਲ ਦੇ ਲਈ, ਕਿਉਂਕਿ ਬਿਲਕੁਲ ਇੱਥੇ ਦੱਸ ਰਹੇ ਨੇ ਅੱਠ ਵੀਹ ਦੀ ਘਟਨਾ ਹੈ, ਇੱਥੋਂ ਜਿਹੜਾ ਉਹ ਆਟੋ ਹੁੰਦਾ ਹੈ, ਤਿੰਨ ਕੁੜੀਆਂ ਇੱਥੋਂ ਨਿਕਲੀਆਂ ਸੀਗੀਆਂ, ਇੱਥੇ ਉਹ ਮੁੰਡਾ ਵੇਟ ਕਰ ਰਿਹਾ ਸੀਗਾ, ਉਹ ਇਧਰ ਨੂੰ ਗਈਆਂ ਨੇ ਤੇ ਵੀਡੀਓ 'ਚ ਵੀ ਦੇਖਿਆ ਜਾ ਸਕਦਾ ਕਿਸ ਤਰੀਕੇ ਨਾਲ ਇੱਥੇ ਉਹ ਵਿਅਕਤੀ ਵੇਟ ਕਰ ਰਿਹਾ। ਉਹ ਮੁੰਡਾ ਆ ਕੇ ਥੋੜੀ ਜਿਹੀ ਗੱਲ ਹੋਈ ਹੈ, ਨਾਲ ਹੀ ਉਹਨੇ ਆਪਣੇ ਬੈਗ 'ਚੋਂ ਕਿਰਪਾਨ ਕੱਢੀ ਹੈ ਤੇ ਮਾਰਨੀ ਸ਼ੁਰੂ ਕਰਤੀ। ਮਾਰਦੇ ਮਾਰਦੇ ਜਦ ਕੁੜੀ ਉੱਥੇ ਪਹੁੰਚੀ, ਕਿਉਂਕਿ ਉਸ ਦੌਰਾਨ ਕਾਫੀ ਇੱਥੇ ਹਲਚਲ ਹੁੰਦੀ ਹੈ, ਇੱਕ ਅ, ਉਹ ਪਹੁੰਚੀ, ਬਲੈਰੋ ਗੱਡੀ ਪਹੁੰਚੀ, ਦੁੱਧ ਦੀ ਸੀ ਸ਼ਾਇਦ, ਪਤਾ ਨਹੀਂ ਕਿਸੇ ਟਰੱਕ, ਕਿਸੇ ਅ, ਮਿਨੀ ਟਰੱਕ ਸੀਗਾ, ਉਹ ਤੇ ਵੱਜੀ ਤੇ ਨੀਚੇ ਡਿੱਗ ਪਈ, ਜਿਸ ਤੋਂ ਬਾਅਦ ਉਹਨੇ ਚਾਰ ਤੋਂ ਪੰਜ ਵਾਰ ਹੋਰ ਜਿਹੜਾ ਉਹ ਸਿਰ ਤੇ ਵਾਰ ਕੀਤਾ, ਜਿਹਦੇ ਕਰਕੇ ਉਸ ਕੁੜੀ ਦੀ ਮੌਤ ਹੋ ਗਈ। ਜਿਹੜੇ ਆਸ-ਪਾਸ ਦੇ ਚਸ਼ਮਦੀਦ ਨੇ, ਉਹ ਵੀ ਦੱਸ ਰਹੇ ਨੇ ਕਿ ਕਾਰਨ ਕੀ ਸੀਗਾ, ਉਹ ਜਿਹੜਾ ਮੁੰਡਾ ਸੀਗਾ ਉਹ ਪਾਗਲ ਹੋਇਆ ਸੀ, ਕੀ ਸੀਗਾ, ਉਹ ਤਾਂ ਚਲੋ ਇਹ ਹਲੇ ਇਨਵੈਸਟੀਗੇਸ਼ਨ ਦਾ ਰੂਪ ਦੱਸੂਗਾ, ਸਾਰਾ ਕੁਝ ਦੱਸੂਗਾ। ਪੁਲਿਸ ਵੀ ਇੱਥੇ ਮੌਜੂਦ ਸੀਗੀ ਤੇ ਫਿਲਹਾਲ ਦੇ ਲਈ ਜਿਹੜੇ ਇਹ ਜਾਣਕਾਰੀ ਦੇ ਰਹੇ ਨੇ ਕਿ ਕੁੜੀ ਫਤਿਹਗੜ੍ਹ ਸਾਹਿਬ ਦੀ ਸੀ, ਜਿਹੜੀ ਆਸ-ਪਾਸ ਦੀ ਕੁੜੀਆਂ ਨੇ ਗੱਲਾਂ ਕੀਤੀਆਂ ਨੇ, ਦੱਸੀਆਂ ਨੇ। ਪਰ ਫਿਲਹਾਲ ਦੇ ਲਈ ਇਨਵੈਸਟੀਗੇਸ਼ਨ 'ਚ ਕੀ ਕੁਝ ਨਿਕਲਦਾ ਹੈ, ਉਹ ਜ਼ਰੂਰ ਦੇਖਣਾ ਹੋਏਗਾ। ਪਰ ਲੋਕ ਇਹ ਵੀ ਕਹਿੰਦੇ ਆ ਨਜ਼ਰ ਆਏ ਕਿ ਤਰਾਸਦੀ ਸਾਡੀ ਇਹ ਵੀ ਹੈ ਕਿ ਜਦ ਹਾਦਸਾ ਹੋ ਜਾਂਦਾ, ਉਸ ਤੋਂ ਬਾਅਦ ਅਸੀਂ ਇਕੱਠੇ ਹੁੰਨੇ ਆ, ਜੇ ਪਹਿਲਾਂ ਇਕੱਠੇ ਹੋ ਜਾਂਦੇ ਤਾਂ ਸ਼ਾਇਦ ਕੁੜੀ ਦੀ ਜਾਨ ਬਚ ਸਕਦੀ ਸੀ। ਜੀ ਦੇਖੋ, ਮੈਂ ਆਹੀ ਸਵਾਲ ਕੀਤਾ ਸੀ ਉਹਨਾਂ ਨੂੰ ਥੋੜੀ ਦੇਰ ਪਹਿਲਾਂ, ਉਹ ਕਹਿੰਦੇ ਮੈਂ ਦੂਸਰੇ ਪਾਸੇ ਸੀਗਾ। ਪਰ ਜਦ ਸਵਾਲ ਇਹ ਕੀਤਾ ਗਿਆ ਕਿ ਫਿਰ ਤੁਸੀਂ ਬਚਾ ਨਹੀਂ ਸਕੇ ਉਹਨਾਂ ਨੂੰ, ਤਾਂ ਉਹ ਕਹਿੰਦੇ ਕਿ ਜਦ ਹੱਥ 'ਚ ਐਡੀ ਵੱਡੀ ਕਿਰਪਾਨ ਹੋਏ ਤੇ ਸਾਰੇ ਆਪਣੀ ਜਾਨ ਜਿਹੜੀ ਹੈ ਉਹ ਬਚਾਉਣਾ ਚਾਹੁੰਦੇ ਨੇ, ਇਸ ਕਰਕੇ ਅਸੀਂ ਅੱਗੇ ਨਹੀਂ ਵੱਧ ਸਕੇ। ਆਹੀ ਲੋਕ ਕਹਿ ਰਹੇ ਨੇ ਇੱਥੇ ਦੇ ਚਸ਼ਮਦੀਦ ਕਿ ਅਸੀਂ ਅੱਗੇ ਇਸ ਕਰਕੇ ਨਹੀਂ ਵੱਧ ਸਕੇ ਕਿਉਂਕਿ ਜਿਹੜਾ ਇੱਕ ਕਤਲ ਕਰ ਰਿਹਾ ਉਹ ਦੂਜਾ ਕਤਲ ਵੀ ਕਰਨ 'ਚ ਦੇਰ ਨਹੀਂ ਲਾਊਗਾ, ਇਸ ਕਰਕੇ ਅਸੀਂ ਜਿਹੜਾ ਹੈ ਉਹ ਦੂਰ ਹੀ ਰਹੇ। ਪਰ ਜਿਵੇਂ ਉਹ ਭੱਜਿਆ, ਉਸੇ ਦੌਰਾਨ ਜਿਹੜਾ ਹੈਗਾ ਅਸੀਂ ਹਸਪਤਾਲ ਜਿਹੜੇ ਭੇਜਣ ਦੀ ਪੂਰੀ ਕੋਸ਼ਿਸ਼ ਜਿਹੜੀ ਹੈ ਉਹ ਕੁੜੀ ਨੂੰ ਕੀਤੀ ਹੈ, ਜਿਸ ਦੌਰਾਨ ਉਹਦੀ ਮੌਤ ਹੋ ਗਈ ਹੈ। ਪੁਲਿਸ ਦੇਖੋ, ਮੈਂ ਜਿਵੇਂ ਆਇਆ ਸੀਗਾ ਪੁਲਿਸ ਉਸ ਦੌਰਾਨ ਇੱਥੇ ਹੀ ਸੀਗੀ, ਹੁਣ ਪੁਲਿਸ ਜਾ ਚੁੱਕੀ ਹੈ ਇੱਥੋਂ, ਅੱਗੇ ਇਨਵੈਸਟੀਗੇਸ਼ਨ ਕਰ ਰਹੀ ਹੈ। ਪੁਲਿਸ ਇੱਥੇ ਕਾਫੀ ਦੇਰ ਰਹੀ ਹੈ, ਉਸ ਤੋਂ ਬਾਅਦ ਹਾਲਾਂਕਿ ਲੋਕ ਕਹਿ ਰਹੇ ਨੇ ਕਿ ਅੱਧੇ ਘੰਟੇ ਬਾਅਦ ਪੁਲਿਸ ਪਹੁੰਚੀ ਹੈ, ਪਰ ਉਸ ਤੋਂ ਬਾਅਦ ਵੀ ਪੁਲਿਸ ਇੱਥੇ ਸੀਗੀ। ਹੁਣ ਮਿੱਟੀ ਇੱਥੇ ਪੁਲਿਸ ਪਵਾ ਕੇ, ਕਿਉਂਕਿ ਇੱਥੇ ਖੂਨ ਦੇ ਹਲੇ ਵੀ ਨਿਸ਼ਾਨ ਪਏ ਨੇ, ਉੱਥੇ ਮਿੱਟੀ ਪਵਾ ਕੇ ਹੁਣ ਪੁਲਿਸ ਇੱਥੋਂ ਜਾ ਚੁੱਕੀ ਹੈ ਤੇ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕਰ ਰਹੀ ਹੈ। ਅਸੀਂ ਆਹੀ ਗੱਲ ਕੀਤੀ ਕੁਝ ਪੁਲਿਸ ਕਰਮੀਆਂ ਨਾਲ, ਉਹ ਕਹਿੰਦੇ ਹਲੇ ਅਸੀਂ ਗੱਲ ਨਹੀਂ ਕਰ ਸਕਦੇ, ਹਲੇ ਪ੍ਰਾਇਮਰੀ ਇਨਵੈਸਟੀਗੇਸ਼ਨ ਪਹਿਲੇ ਹੋ ਜਾਏ ਥੋੜੀ ਜਿਹੀ, ਉਸ ਤੋਂ ਬਾਅਦ ਹੀ ਅਸੀਂ ਕੁਝ ਦੱਸ ਸਕਦੇ ਹਾਂ। ਬਿਲਕੁਲ ਬਹੁਤ ਸ਼ਰਮਨਾਕ ਹੈ ਇੱਥੇ ਜਿਹੜੇ ਚਸ਼ਮਦੀਦ ਨੇ, ਇੱਕ ਵਾਰ ਦੁਬਾਰਾ ਤੋਂ ਨਾਲ ਗੱਲ ਕਰਦੇ ਹਾਂ ਕਿਉਂਕਿ ਜਿਹੜੇ ਲੋਕ ਨੇ ਹੱਲੇ ਵੀ ਮੌਜੂਦ ਨੇ ਇੱਥੇ। ਆ ਤੁਸੀਂ ਤੁਸੀਂ ਜਿਹੜੀ ਵੀਡੀਓ ਦਿਖਾ ਰਹੇ ਸੀਗੇ, ਜਦ ਤੁਸੀਂ ਇੱਥੇ ਖੜੇ ਸੀ, ਦੇਖ ਰਹੇ ਸੀਗੇ, ਹੋਰ ਕਿੰਨੇ ਕੁ ਲੋਕ ਮੌਜੂਦ ਸੀ ਉਸ ਦੌਰਾਨ?
ये बहुत लोग थे, पर किसी ने ना रोका नहीं उसको। वो रोक लेते ना तो वो शायद बच भी जाएगी। वैसे तो मुश्किल लग रहा है बचना उसका, हाँ, क्योंकि किसी ने हाथ नहीं पाया, सारे बंदे ना डर गए।
ਅੱਛਾ, ਸਿਰਫ ਮਾਰ ਰਿਹਾ ਸੀ, ਕੁਝ ਗੱਲ ਵੀ ਕਰ ਰਿਹਾ ਸੀ, ਕੁਝ ਕਹਿ ਰਿਹਾ ਸੀ ਕੁਝ?
कुछ नहीं, वो इ- इधर ही बात थोड़ा सा उसने किया हैगा, उसके बाद उस निकाला उसने तलवार, ब- मारना चालू किया, लड़की भागते हुए गाड़ी से टकराई, वो गिर गई, फिर उधर ही मारना उसको चालू कर दिया।
ਉਸ ਤੋਂ ਬਾਅਦ ਫਿਰ ਕੀ ਕੀਤਾ, ਮੁੰਡਾ ਕਿੱਥੇ ਚਲਾ ਗਿਆ?
ਮੁੰਡਾ बस इधर ही से ऐसे निकला, पैदल चला गया वो, पैदल गया। दो एक बंदा होता है ना दौड़ के जाते हैं, वो पैदल गया हैगा ऐसे पकड़ के तलवार ऐसे ऐसे। हाँ,
ਤਾਂ ਵੀ ਕੋਈ ਨਹੀਂ ਰੋਕ ਸਕਿਆ?
अरे कोई नहीं रोक सका, वो बता रहे हैं बलोंगी में रोका हैगा, अब ये तो पता नहीं रोका या नहीं रोका। हाँ, पर वो लाइटों तक ना किसी ने नहीं रोका था उसको, वो लाइट तक।
ਲਾਈਟਾਂ ਕਿੱਥੇ? ਉਹ ਸਾਹਮਣੇ ਲਾਈਟਾਂ ਨੇ, ਘੱਟੋ ਘੱਟ ਪੰਜ ਸੌ ਛੇ ਸੌ ਮੀਟਰ ਦੂਰੀ ਤੇ।
सामने लाइट है ना, वो लाइट तक किसी ने नहीं रोका। हाँ हाँ हाँ, किसी ने नहीं रोका लाइट तक।
पहले भी ऐसे कुछ माहौल देखे हैं यहाँ पे कि पहली बार देखा है सर?
ये तो जी पहली बार देखा जी, पहली बार देखा ऐसा।
ਬਿਲਕੁਲ, ਫਿਲਹਾਲ ਦੇ ਲਈ ਅਹ, ਇਸ ਤੁਸੀਂ ਕੀ ਕਹੋਗੇ, ਪੰਜਾਬ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਜੋ ਇਹੋ ਜਿਹੀ ਬਣਦੀ ਜਾ ਰਹੀ ਹੈ, ਜੋ ਕੁਝ ਕਾਨੂੰਨ ਵਿਵਸਥਾ ਇਹੋ ਜਿਹੀ ਬਣਦੀ ਜਾ ਰਹੀ ਹੈ, ਉਹਦੇ ਵਾਸਤੇ ਕੀ ਕਹੋਗੇ?
ਮੇਰੇ ਇਹਦਾ ਇਲਾਜ ਕੋਈ ਨਹੀਂ ਹੈਗਾ, ਇਹਦਾ ਮਾਲਕਾਂ ਨੂੰ ਪੈਸਾ ਚਾਹੀਦਾ। ਮੇਰੀ ਗੱਲ ਸਮਝੇ ਮੈਂ ਕੀ ਕਹਿ ਰਿਹਾ? ਜਿਹਨੇ ਪੀਜੀ ਰੱਖੇ ਹੋਏ ਆ, ਇਹਨਾਂ ਨੂੰ ਨਹੀਂ ਰੱਖਣੇ ਚਾਹੀਦੇ। ਬਸ ਇਹ ਗੌਰਮੈਂਟ ਦੇ ਹੱਥ 'ਚ ਇਹ ਆ ਵੀ ਮਕਾਨ ਖਾਲੀ ਕਰਾਓ, ਇਹਨਾਂ ਨੂੰ ਬਾਹਰ ਕੱਢੋ।
ਹਾਲੇ ਤਾਂ ਚਲੋ ਮਾਮਲਾ ਪਤਾ ਨਹੀਂ ਹੈ, ਤੁਸੀਂ ਕਹਿ ਰਹੇ।
ਗੱਲ ਸੁਣੋ, ਚਾਹੇ ਮੇਰੇ ਘਰ ਦੇ ਭਾਵੇਂ ਕੁੱਤਾ ਦੁੱਧ ਪੀਏ।
ਹਾਂ, ਚਲੋ ਠੀਕ ਹੈ, ਠੀਕ ਹੈ, ਠੀਕ ਹੈ ਜੀ। ਜੀ ਦੇਖੋ, ਬਿਲਕੁਲ ਇਹ ਵੀ ਕਹਿ ਸਕਦੇ ਆ ਕਿ ਸ਼ਾਇਦ ਪ੍ਰਸ਼ਾਸਨ ਦੀ ਨਾਕਾਮੀ ਹੈ, ਲਾਅ ਐਂਡ ਆਰਡਰ the situation ਇਹੋ ਜਿਹੀ ਬਣ ਗਈ ਹੈ ਕਿ ਸਰੇਆਮ ਕਤਲ ਕਰਨ ਤੋਂ ਬਾਅਦ ਉਹ ਆਰਾਮ ਨਾਲ ਜਾ ਰਹੇ ਨੇ, ਕੋਈ ਉਹਨਾਂ ਨੂੰ ਰੋਕਣ ਵਾਲਾ ਨਹੀਂ ਹੈਗਾ। ਪਰ ਪੁਲਿਸ ਉੱਥੇ ਮੌਜੂਦ ਨਹੀਂ ਸੀਗੀ, ਪੁਲਿਸ ਨੇ ਆਪਣੀ ਕਾਰਵਾਈ ਕਰਨੀ ਹੈ। ਵੱਡੀ ਗੱਲ ਇਹ, ਜਿਹੜੇ ਲੋਕ ਇੱਥੇ ਮੌਜੂਦ ਸੀਗੇ ਉਹ ਵੀ ਕੁਝ ਨਹੀਂ ਕਰ ਸਕੇ। ਇਸ ਕਰਕੇ ਪੁਲਿਸ ਤੇ ਤਾਂ ਇਲਜ਼ਾਮ ਲਾ ਦਿੰਦੇ ਆ, ਪਰ ਉਹ ਲੋਕ ਜਿਹੜੇ ਇੱਥੇ ਖੜੇ ਨੇ ਉਹ ਵੀ ਕੁਝ ਨਹੀਂ ਕਰ ਸਕੇ। ਗੱਲ ਤਾਂ ਉਹਨਾਂ ਦੀ ਵੀ ਬਣਦੀ ਹੈ ਜਿਹੜੇ ਕਿ ਅ, ਅਨਿਆਏ ਹੁੰਦੇ ਹੋਏ ਦੇਖ ਰਹੇ ਨੇ, ਇਨਜਸਟਿਸ ਹੁੰਦੇ ਹੋਏ ਦੇਖ ਰਹੇ ਨੇ, ਪਰ ਫਿਰ ਵੀ ਕੁਝ ਨਹੀਂ ਕਰ ਪਾ ਰਹੇ। ਪਰ ਫਿਲਹਾਲ ਦੇ ਲਈ ਇਹ ਸੀ ਕਿ ਇਹੀ ਕਹਾਂਗੇ ਕਿ ਪੁਲਿਸ ਹੁਣ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰ ਰਹੀ ਹੈ, ਇਨਵੈਸਟੀਗੇਸ਼ਨ 'ਚ ਕੀ ਨਿਕਲਦਾ ਹੈ, ਉਹ ਜ਼ਰੂਰ ਦੇਖਣਾ ਹੋਏਗਾ। ਪਰ ਜੋ ਕੁਝ ਹੋਇਆ ਮੰਦਭਾਗਾ ਹੋਇਆ ਤੇ ਇੱਕ ਵੱਡੀ ਵਾਰਦਾਤ ਜਿਹੜੀ ਹੈ ਉਹ ਸਵੇਰੇ ਸਵੇਰੇ ਦਿਨ ਦਿਹਾੜੇ ਮੋਹਾਲੀ 'ਚ ਦੇਖਣ ਨੂੰ ਮਿਲ ਰਹੀ ਹੈ।